APN web news, हर रोज एक नई खबर के साथ। Apna Punjab web news, आपका अपना ਨਿਊਜ਼ ਚੈਨਲ।
ਇਹ ਸਾਡਾ ਮੁੱਦਾ ਨਹੀਂਗਾ, ਇਹ ਇਲਾਕੇ ਦਾ ਮੁੱਦਾ ਆ। ਅਸੀਂ 1.5 ਸਾਲ ਤੋਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਹਾਂ। ਜਦੋਂ 10 ਫੁੱਟ ਤੱਕ ਮਾਈਨਿੰਗ ਹੋਈ ਸੀ, ਅਸੀਂ ਉਦੋਂ ਬੇਨਤੀ ਕੀਤੀ ਸੀ ਵੀ 10 ਫੁੱਟ ਤੱਕ ਇਹ ਜਿਹੜਾ ਮਤਲਬ 3 ਫੁੱਟ ਤੱਕ ਮਾਈਨਿੰਗ ਹੋ ਸਕਦੀ ਆ। ਉਦੋਂ ਸਾਡੀ ਕਿਸੇ ਨੇ ਸਾਡੀ ਸੁਣਨ ਦੀ ਬਜਾਏ ਜਦੋਂ 1.5-2 ਮਹੀਨੇ ਬਾਅਦ ਘੱਟੋ ਘੱਟ ਅੱਜ 80-80 ਫੁੱਟ ਤੱਕ ਮਾਈਨਿੰਗ ਹੋ ਚੁੱਕੀ ਆ। ਪ੍ਰਸ਼ਾਸਨ ਨੂੰ ਬੇਨਤੀਆਂ ਕਰਨ ਦੇ ਬਾਵਜੂਦ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਡੇ ਤੇ ਉਲਟ ਪਰਚੇ ਹੋ ਰਹੇ ਆ ਤੇ ਜਿਹੜੇ ਇਹ ਠੇਕੇਦਾਰ ਆ, ਦਿਨੋਂ ਦਿਨ ਤਕੜੇ ਹੋ ਰਹੇ ਆ, ਕਿਉਂਕਿ ਇਹ ਸਾਰਾ ਪ੍ਰਸ਼ਾਸਨ ਸਰਕਾਰ ਦਾ ਹੱਥ ਆ। ਸਰਕਾਰ ਤੋਂ ਬਿਨਾਂ ਇੱਥੇ ਪੱਤਾ ਨਹੀਂ ਹਿੱਲ ਸਕਦਾ। ਪਰ ਇਹਨਾਂ ਤੇ ਕਾਰਵਾਈ ਹੋਣ ਦੀ ਬਜਾਏ ਉਲਟਾ ਜਿਹੜੇ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਰਹੇ ਵੀ ਇਹ ਕੰਮ ਗਲਤ ਹੋ ਰਿਹਾ, ਉਹਨਾਂ ਨੂੰ ਧਮਕੀਆਂ ਆ ਰਹੀਆਂ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਵੀ ਜਿਹੜਾ ਸਾਡੇ ਇਲਾਕੇ ਨੂੰ ਬਚਾਏ, ਅਸੀਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹ ਬਰਬਾਦੀ ਹੋ ਰਹੀ, ਇਹਨੂੰ ਬਚਾ ਲਓ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਨੇ ਆਪਾਂ ਨੂੰ ਮਾਫ ਨਹੀਂ ਕਰਨਾ।
ਇਹ ਭਾਜੀ ਜਿਹੜਾ ਹੈ ਨਾ ਜਲੰਧਰ ਜ਼ਿਲ੍ਹਾ ਦਾ ਕੈਂਟ ਹਲਕਾ ਆ, ਉੱਥੇ ਦੇ ਜਿਹੜੇ ਐਮਐਲਏ ਸਾਹਿਬ ਆ, ਉਹਨਾਂ ਨੇ ਵਿਧਾਨ ਸਭਾ ਵਿੱਚ ਮੁੱਦਾ ਉਠਾਇਆ ਸੀ ਵੀ ਮੇਰੇ ਹਲਕੇ ਵਿੱਚ ਨਜਾਇਜ਼ ਮਾਈਨਿੰਗ ਹੋ ਰਹੀ ਆ ਨਾ, ਤੇ ਉਦੋਂ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਸੀ, ਮੈਂ ਥੋੜੇ ਦਿਨਾਂ ਤੱਕ ਆਪ ਵਿਜ਼ਿਟ ਕਰੂੰਗਾ ਤੁਹਾਨੂੰ ਨਾਲ ਲੈ ਕੇ, ਹਨਾ। ਤਾਂ ਕਰਕੇ ਅਸੀਂ ਉਹਨਾਂ ਨੂੰ ਹਾਲਾਤ ਦਿਖਾਲਣ ਦੇ ਲਈ ਇੱਥੇ ਇਕੱਠੇ ਹੋਏ ਆ ਵੀ ਦਿਨੋਂ ਦਿਨ ਸਾਡੇ ਜਿਹੜੇ ਹਲਕੇ ਦੇ ਹਾਲਾਤ ਆ ਉਹ ਬਦ ਤੋਂ ਬੱਤਰ ਹੋ ਰਹੇ ਆ। 70 ਤੋਂ ਲੈ ਕੇ 80-80 ਫੁੱਟ ਤੱਕ ਮਾਈਨਿੰਗ ਹੋਈ ਪਈ ਆ ਤੇ ਜਿਹੜੇ ਲੋਕ ਆ ਉਹਨਾਂ ਦਾ ਜੀਣਾ ਮੁਹਾਲ ਹੋਇਆ ਪਿਆ ਆ। ਜਿਹੜੇ ਟਿੱਪਰਾਂ ਵਾਲੇ ਆ ਉਹ ਬਦਮਾਸ਼ੀ ਕਰਦੇ ਆ, ਰੋਜ਼ ਹੀ ਐਕਸੀਡੈਂਟ ਹੁੰਦੇ ਆ, ਤਿੰਨ ਚਾਰ ਮੌਤਾਂ ਵੀ ਹੋ ਚੁੱਕੀਆਂ ਆ ਇਹਨਾਂ ਟਿੱਪਰਾਂ ਦੇ ਨਾਲ। ਪ੍ਰਸ਼ਾਸਨ ਕੋਈ ਸੁਣਦਾ ਨਹੀਂ ਹੈਗਾ। ਜਿਹੜਾ ਬੰਦਾ ਆਵਾਜ਼ ਚੱਕਣਾ ਚਾਹੁੰਦਾ ਆ ਉਹਨਾਂ ਉੱਤੇ ਪਰਚੇ ਕੀਤੇ ਜਾ ਰਹੇ ਆ। ਬਹੁਤ ਬੁਰੇ ਹਾਲਾਤ ਜਿਹੜੇ ਇਸ ਵੇਲੇ ਸਾਡੇ ਹਲਕੇ ਨੂੰ ਜਿਹੜਾ ਮਿੱਟੀ ਕਰਨ ਦੇ ਉੱਤੇ ਤੁਲੀ ਹੋਈ ਆ ਸਰਕਾਰ, ਕਿਉਂਕਿ ਸਰਕਾਰ ਦੀ ਮਿਲ ਭੁਗਤ ਤੋਂ ਬਗੈਰ ਇਹ ਜਿਹੜੇ ਕੰਮ ਨਹੀਂ ਹੋ ਸਕਦੇ, ਕਿਉਂਕਿ ਜਿਹੜਾ ਮਾਈਨਿੰਗ ਵਿਭਾਗ ਆ ਉਹਨਾਂ ਨੂੰ ਵੀ ਹਿੱਸੇ ਜਾਂਦੇ ਆ, ਪੁਲਿਸ ਪ੍ਰਸ਼ਾਸਨ ਨੂੰ ਹਿੱਸੇ ਜਾਂਦੇ ਆ। ਇਹ ਬਹੁਤ ਬੁਰਾ ਹਾਲਤ ਆ, ਮਤਲਬ ਇੱਕ ਬੰਦਾ।
ਨਾਮ ਸਿੰਘ ਸਰਨੀ, ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਦੁਆਬਾ। ਅਸੀਂ ਅੱਜ ਜਲੰਧਰ ਕੈਂਟ ਹਲਕੇ ਦੇ ਜਿਹੜੇ ਪਿੰਡ ਆ, ਹਰਦੋ ਫਰਾਲਾ, ਕੁੱਕੜ ਪਿੰਡ ਤੇ ਇਹ ਆਲੇ ਦੁਆਲੇ ਦੇ ਜਿੰਨੇ ਪਿੰਡ ਆ, ਇੱਥੇ ਅਸੀਂ ਆਏ ਆ ਕਿ ਇੱਥੇ ਪਿਛਲੇ 1.5 ਸਾਲ ਤੋਂ ਬਹੁਤ ਜੰਗੀ ਪੱਧਰ ਦੇ ਉੱਤੇ ਨਜਾਇਜ਼ ਮਾਈਨਿੰਗ ਹੋਈ ਹੈ ਤੇ ਨਜਾਇਜ਼ ਮਾਈਨਿੰਗ ਕਰਨ ਵਾਲੇ ਗਰੋਹ ਨੇ 90-90 ਫੁੱਟ ਜ਼ਮੀਨਾਂ ਡੂੰਘੀਆਂ ਪੱਟ ਦਿੱਤੀਆਂ। ਉਹਦੇ ਨਾਲ ਜਿਹੜੀਆਂ ਨਾਲ ਦੀਆਂ ਜ਼ਮੀਨਾਂ ਉਹ ਬਰਬਾਦ ਹੋ ਗਈਆਂ, ਸੈਂਕੜੇ ਏਕੜ ਜ਼ਮੀਨ ਬਰਬਾਦ ਹੋ ਗਈ ਹੈ। ਜਿਹੜਾ ਵੱਡੀ ਵੇਈਂ ਇਸ ਦੁਆਬੇ ਚੋਂ ਲੰਘਦੀ ਹੈ, ਉਹਦੇ ਕੰਢੇ ਕੱਟ ਲਏ ਗਏ ਆ। ਜਿੱਦਣ ਕਿਤੇ ਪ੍ਰਮਾਤਮਾ ਨਾ ਕਰੇ ਵੱਡੀਆਂ ਬਰਸਾਤਾਂ ਹੋਈਆਂ, ਪਹਾੜਾਂ ਦਾ ਜਿੰਨਾ ਪਾਣੀ ਉਹ ਆਪ ਮੁਹਾਰੇ ਹੋ ਕੇ ਇਹ ਸਿੱਧਾ ਜ਼ਮੀਨਾਂ ਦੇ ਵਿੱਚ ਰਸਤਾ ਬਣਾਏਗਾ। ਜਿਹੜੇ ਅਗਲੇ ਪਿੰਡ ਆ ਉਹਨਾਂ ਦਾ ਜੀਣਾ ਦੁੱਭਰ ਹੋ ਜਾਏਗਾ, ਉਹਨਾਂ ਪਿੰਡਾਂ 'ਚ ਵੱਡੀ ਬਰਬਾਦੀ ਹੋਏਗੀ।
ਇਹਦੀ ਕੰਪਲੇਂਟ ਤੁਸੀਂ ਮਾਈਨਿੰਗ ਦੀ ਕੀਤੀ ਨਹੀਂ ਗਈ ਤੁਸੀਂ?
ਮਾਈਨਿੰਗ ਦੀਆਂ ਕੰਪਲੇਂਟਾਂ ਕਰਦਿਆਂ ਨੂੰ 1.5 ਸਾਲ ਹੋ ਗਿਆ। ਸਾਡੇ ਇਸ ਹਲਕੇ ਦੀ ਜਿੰਨੀ ਟੀਮ ਆ ਸੁਖਬੀਰ ਸਿੰਘ ਵੀਰ ਦੀ ਅਗਵਾਈ ਵਿੱਚ, ਉਹਨੂੰ ਬੜੀਆਂ ਦਰਖਾਸਤਾਂ ਮਾਨਯੋਗ ਡੀਸੀ ਸਾਹਿਬ ਜਲੰਧਰ ਨੂੰ, ਜਿੰਨੇ ਜ਼ਿੰਮੇਵਾਰ ਵਿਭਾਗ ਆ, ਚਾਹੇ ਪੁਲਿਸ ਡਿਪਾਰਟਮੈਂਟ ਆ, ਮਾਈਨਿੰਗ ਡਿਪਾਰਟਮੈਂਟ ਨੂੰ ਦਿੱਤੀਆਂ, ਲੇਕਿਨ ਉਹਨਾਂ ਤੇ ਕਾਰਵਾਈ ਕਰਨ ਦੀ ਬਜਾਏ ਮਾਫੀਏ ਨੇ ਸਾਡੇ ਆਗੂਆਂ ਨੂੰ ਧਮਕੀਆਂ ਦਿੱਤੀਆਂ। ਅਸੀਂ ਅਪੀਲ ਕਰਦੇ ਸਰਕਾਰ ਨੂੰ, ਜਿਵੇਂ ਵਿਧਾਨ ਸਭਾ 'ਚ ਮੁੱਦਾ ਉੱਠਿਆ, ਸਰਕਾਰ ਜ਼ਿੰਮੇਵਾਰ ਲੋਕ, ਚਾਹੇ ਉਹ ਮਾਈਨਿੰਗ ਮਾਫੀਏ ਦੇ ਲੋਕ ਹੈ ਤੇ ਜਾਂ ਜਿੰਨੇ ਵਿਭਾਗ ਦੇ ਅਧਿਕਾਰੀ ਇਹਦੇ 'ਚ ਜ਼ਿੰਮੇਵਾਰ ਹੈ, ਉਹਨਾਂ ਦੇ ਉੱਤੇ ਬਣਦੀ ਕਾਰਵਾਈ ਮਿਸਾਲੀ ਸਰਕਾਰ ਉਹਨਾਂ ਤੇ ਕਾਰਵਾਈ ਕਰੇ, ਉਹਨਾਂ ਨੂੰ ਚਾਰਜ ਸ਼ੀਟ ਕਰੇ, ਉਹਨਾਂ ਤੇ ਬਣਦੇ ਜੁਰਮਾਨੇ ਵਸੂਲੇ। ਜਿੰਨਾ ਅਰਬਾਂ ਰੁਪਏ ਦਾ ਨੁਕਸਾਨ ਨਾਲ ਦੀਆਂ ਜ਼ਮੀਨਾਂ ਦਾ ਹੋਇਆ, ਲੋਕਾਂ ਦੇ ਟਿਊਬਵੈੱਲ ਖਰਾਬ ਹੋ ਗਏ, ਨਾਲ ਦੀਆਂ ਜ਼ਮੀਨਾਂ ਹੜ੍ਹ ਰਹੀਆਂ, ਉਹਨਾਂ ਦੀ ਕਾਰਵਾਈ ਸਰਕਾਰ ਬਣਦੇ ਜ਼ਿੰਮੇਵਾਰ ਅਫਸਰਾਂ ਤੋਂ ਕਰਾਵੇ ਤੇ ਉਹਨਾਂ ਨੂੰ ਜੇਲ੍ਹਾਂ 'ਚ ਡੱਕੇ, ਉਹਨਾਂ ਤੇ ਕਾਰਵਾਈ ਕਰੇ, ਨੌਕਰੀ ਤੋਂ ਉਹਨਾਂ ਨੂੰ ਫਾਰਗ ਕਰੇ, ਤਾਂ ਹੀ ਲੋਕਾਂ ਦਾ ਗੁੱਸਾ ਠੰਡਾ ਹੋ ਸਕਦਾ। ਮੁੱਖ ਮੰਤਰੀ ਸਾਹਿਬ ਨੂੰ ਸਾਡੀ ਅਪੀਲ ਹੈ, ਉਹ ਆਪਣੇ ਪ੍ਰਸ਼ਾਸਨ ਰਾਹੀਂ ਰਿਪੋਰਟ ਮੰਗਾਉਣ, ਬਜਾਏ ਆਪਣਾ ਕੀਮਤੀ ਸਮਾਂ ਬਰਬਾਦ ਕਰਨ ਇਹਨੂੰ ਦੇਖਣ ਆਉਣ ਦੀ ਲੋੜ ਨਹੀਂ। ਸਾਰਾ ਪੰਜਾਬ ਮਾਫੀਏ ਨੇ ਇਸੇ ਤਰ੍ਹਾਂ ਪੱਟਿਆ ਪਿਆ, ਚਾਹੇ ਰੋਪੜ ਜ਼ਿਲ੍ਹਾ, ਚਾਹੇ ਮੋਹਾਲੀ ਜ਼ਿਲ੍ਹਾ, ਪੰਜਾਬ ਦੇ ਸਾਰੇ ਜ਼ਿਲ੍ਹੇ ਬਰਬਾਦ ਮਾਫੀਏ ਨੇ ਕੀਤੇ ਹੋਏ ਆ। ਸਰਕਾਰ ਉਹਦੇ ਤੇ ਆਪਣਾ ਰਾਜ ਧਰਮ ਨਿਭਾ ਕੇ ਸਾਰੇ ਜ਼ਿੰਮੇਵਾਰ ਗਰੋਹਾਂ ਤੇ ਜੇਕਰ ਬਣਦੀ ਕਾਰਵਾਈ ਨਹੀਂ ਕਰੀ ਤੇ ਪੰਜਾਬ ਦੇ ਵਿੱਚ ਜਿਹੜੇ ਹਾਲਾਤ ਆ ਉਹ ਖਰਾਬ ਹੋ ਜਾਣਗੇ ਤੇ ਵੱਡਾ ਨੁਕਸਾਨ ਪੰਜਾਬ ਦਾ ਹੋਏਗਾ।
ਜੇ ਇਸ ਵਾਰ ਵੀ ਸਰਕਾਰ ਤੁਹਾਡੀ ਆ ਕੋਈ ਕਾਰਵਾਈ ਇੱਥੇ ਨਹੀਂ ਕਰਦੀ ਆ ਤੇ ਅਗਲਾ ਸਟੈਪ ਤੁਹਾਡਾ ਕੀ ਹੋਏਗਾ?
ਦੇਖੋ, ਸਾਡੇ ਕੋਲ ਕੋਈ ਸੰਵਿਧਾਨਕ ਤਾਕਤ ਨਹੀਂ, ਅਸੀਂ ਤਾਂ ਵਿਰੋਧ ਕਰ ਸਕਦੇ ਹਾਂ। ਅਸੀਂ ਸ਼ੰਭੂ ਬਾਰਡਰ ਦੇ ਉੱਤੇ ਪਿਛਲੇ 7 ਸਾਲਾਂ 7 ਮਹੀਨੇ ਤੋਂ ਅੰਦੋਲਨ ਲੜ ਰਹੇ ਹਾਂ। ਸਰਕਾਰ ਦਾ ਫਰਜ਼ ਹੁੰਦਾ ਲੋਕਾਂ ਦੀ ਆਵਾਜ਼ ਸੁਣਨੀ, ਉਹਨਾਂ ਦੀ ਗੱਲ ਨੂੰ ਗੌਰ ਸੁਣ ਕੇ ਹੱਲ ਕਰਨਾ।
ਤੇ ਪੰਜਾਬ ਦੇ ਲੋਕਾਂ ਤੋਂ ਅਪੀਲ ਕਰਦੇ ਹਾਂ, ਇਕੱਲੀ ਕਿਸਾਨੀ ਦਾ ਮਸਲਾ ਨਹੀਂ ਇਹ। ਪੰਜਾਬ ਨੂੰ ਜੇਕਰ ਬਚਾਉਣਾ ਹਰ ਤਰ੍ਹਾਂ ਦੇ ਮਾਫੀਏ ਤੋਂ, ਜੇ ਡਰੱਗ ਦਾ ਮਾਫੀਆ, ਉਹਦੇ 'ਚ ਸਾਰੇ ਬੱਚੇ ਖਤਰੇ 'ਚ ਆ, ਚਾਹੇ ਉਹ ਕਿਸਾਨ ਦਾ ਬੱਚਾ, ਚਾਹੇ ਵਪਾਰੀ ਦਾ, ਚਾਹੇ ਦੁਕਾਨਦਾਰ ਦਾ, ਚਾਹੇ ਕਿਸੇ ਬਿਜ਼ਨਸਮੈਨ ਦਾ। ਜੇ ਕੋਈ ਗੈਂਗਸਟਰਵਾਦ ਆ, ਉਹ ਵੀ ਸਾਰੇ ਸ਼ਿਕਾਰ ਆ। ਇਹ ਸਾਰੇ ਵਰਤਾਰੇ ਨੂੰ ਠੱਲ ਪਾਉਣ ਲਈ ਸਾਰੇ ਪੰਜਾਬੀ ਜਿਹੜੇ ਆ, ਜੇਕਰ ਉਹ ਮੈਦਾਨ 'ਚ ਨਾ ਆਏ ਤੇ ਜਿਹੜਾ ਪੰਜਾਬ ਆ, ਗੁਰੂਆਂ ਪੀਰਾਂ ਦੀ ਧਰਤੀ ਆ, ਇਹ ਉਜਾੜੇ ਵੱਲ ਨੂੰ ਵਧ ਰਿਹਾ। ਸਰਕਾਰਾਂ ਨੂੰ ਆਪਾਂ ਮਜਬੂਰ ਕਰ ਦਈਏ, ਪੰਜਾਬ ਦੇ ਲੋਕ ਇੰਨਾ ਦਬਾਅ ਸਰਕਾਰ ਤੇ ਪੈ ਜਾਵੇ ਕਿ ਸਰਕਾਰ ਨੂੰ ਕਾਰਵਾਈ ਕਰਨੀ ਜ਼ਰੂਰੀ ਬਣ ਜਾਵੇ, ਤਾਂ ਹੀ ਇਹ ਵਰਤਾਰੇ ਨੂੰ ਠੱਲ ਪਾਈ ਜਾ ਸਕਦੀ ਆ। ਨਹੀਂ ਤਾਂ ਇਹਦੇ 'ਚ ਵੱਡੀ ਕਮਾਈ ਹੈ, ਅਰਬਾਂ ਖਰਬਾਂ ਦੀ ਕਮਾਈ ਹੈ, ਉਹ ਸਾਰੇ ਹੀ ਮਿਲ ਕੇ ਮਤਲਬ ਖਾ ਰਹੇ ਆ। ਵਿਧਾਨ ਸਭਾ 'ਚ ਗੂੰਜਣ ਦੇ ਬਾਵਜੂਦ ਇਹ ਮਸਲਾ ਕਿੰਨੇ ਦਿਨ ਬੀਤ ਹੋ ਗਏ, ਅਜੇ ਤੱਕ ਕਿਸੇ ਤੇ ਕਾਰਵਾਈ ਨਹੀਂ, ਕਿਸੇ ਅਫਸਰ ਤੇ ਕੋਈ ਕਾਰਵਾਈ ਨਹੀਂ, ਕਿਸੇ ਜ਼ਿੰਮੇਵਾਰ ਜਿਹੜੇ ਮਾਈਨਿੰਗ ਵਾਲੇ ਉਹਨਾਂ ਤੇ ਕਾਰਵਾਈ ਨਹੀਂ। ਕੱਲਾ ਬਿਆਨ ਦੇ ਕੇ ਸਰਕਾਰ ਸੁਰਖਰੂ ਨਹੀਂ ਹੋ ਸਕਦੀ ਜਿੰਨਾ ਚਿਰ ਮਿਸਾਲੀ ਕਾਰਵਾਈ ਸਰਕਾਰ ਨਹੀਂ ਕਰਦੀ।
APN web news, हर रोज एक नई खबर के साथ। Apna Punjab web news, आपका अपना न्यूज़ चैनल।